ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ, ਇੱਧਰ ਆਪਾਂ ਸਾਗ ਚੀਰਦੇ ਹਾਂ, ਧੋ ਲਿਆ, ਸਮਾਰ ਲਿਆ। ਕੁਛ ਆਇਆ ਸੀਗਾ ਰਾਤ ਨੂੰ ਤੇ ਕੁਛ ਸਵੇਰੀਓਂ ਲਿਆ ਕੇ ਦਿੱਤਾ। ਤੇ ਹੁਣ ਮੈਂ ਪਹਿਲਾਂ ਧੋਇਆ, ਧੋ ਕੇ ਹੁਣ ਕੱਟਦੀ ਹਾਂ ਇਹਨੂੰ। ਪਾਣੀ ਨੁੱਚੜੇ ਵੀ ਚਾਹੀਦਾ ਥੋੜ੍ਹਾ ਜਿਹਾ, ਹੈ ਨਾ, ਫਿਰ ਉਹ ਕਰੀ ਜਾਂਦਾ, ਪਾਣੀ ਜਿਹੀ ਛੱਡੀ ਜਾਂਦੀ ਹੈ ਮਸ਼ੀਨ। ਉਹਦੇ ਕਰਕੇ ਹੁਣ ਮੈਂ ਕੱਟਦੀ ਹਾਂ ਸਾਗ। ਸਾਗ ਕੱਟ ਕੇ ਆ ਵਿੱਚ ਦੀ ਗਲਾਸ ਧਰ ਗਏ ਤੇ ਆ ਗਏ ਤੇ ਮੈਨੂੰ ਲੱਗਦਾ। ਤੇ ਹੁਣ ਅੱਜ ਹੋ ਤਾਂ ਵੈਸੇ ਲੇਟ ਹੀ ਜਾਊਗਾ, 1 ਵੱਜ ਗਿਆ। ਹੁਣ ਦੇਖਦੀ ਹਾਂ ਕੀ ਬਣਦਾ, ਹੈ ਨਾ। ਚੀਰ ਦੇਣੀ ਆ, ਕੱਟ ਦੇਣੀ ਆ, ਧਰ ਦੂੰ ਇੰਨੇ, ਦੇਖਦੀ ਹਾਂ ਇੰਨੇ ਜਿੰਨਾ ਕੁ ਰਿੱਝੂ, ਹਨੇਰੇ ਤੱਕ ਆਲਣ ਪਾ ਲੂੰ, ਦੇਖ ਲੂੰ। 8 ਵਜੇ ਰੋਟੀ ਤਾਂ ਵੈਸੇ ਹੁਣ ਲੇਟ ਹੀ ਲਾਉਂਦੇ ਆ, ਬੇਟਾ ਲੇਟ ਆਉਂਦਾ ਤੇ ਫਿਰ ਦੇਖਦੇ ਹਾਂ 8 ਵਜੇ ਲਾ ਲੂੰ, 9 ਵਜੇ, 8 ਵਜੇ ਰੋਟੀ ਲਾ ਲੂੰ, ਆਲਣ ਚੱਲ ਬਾਅਦ ਚ ਤੁਹਾਨੂੰ ਦੇਖਦੀ ਹਾਂ ਕੀ ਬਣਦਾ, ਹੈ ਨਾ। ਤੇ ਪਹਿਲਾਂ ਟੁੱਕ ਲਾਂ ਮਸ਼ੀਨ ਨਾਲ। ਅੱਗੇ ਮੈਂ ਇੱਕ ਦਿਨ ਪਹਿਲਾਂ ਸਮਾਰ ਕੇ ਰੱਖ ਲੈਂਦੀ ਹੁੰਦੀ ਹਾਂ, ਤੋੜ ਲੈਂਦੀ ਹਾਂ। ਐਤਕੀ ਤਾਂ ਇਹੋ ਜਿਹਾ ਪੰਗਾ ਹੋਇਆ, ਲੋਕ ਤਾਂ ਪਿੰਡਾਂ 'ਚੋਂ ਸਾਗ ਲੈ ਕੇ ਜਾਂਦੇ ਨੇ, ਮੈਂ ਸ਼ਹਿਰ ਤੋਂ ਮੰਗਾਉਂਦੀ ਹਾਂ। ਪਟਿਆਲੇ 'ਚ ਬੈਠੇ ਹਾਂ, ਪਟਿਆਲੇ ਤੋਂ ਸਾਗ ਆਉਂਦਾ ਮੇਰੇ। ਅੱਗੇ ਪਟਿਆਲੇ ਜਾਂਦੀ ਤੀ, ਰਿੰਨ ਰਿੰਨ ਦਿੰਦੀ ਸੀਗੀ। ਐਤਕੀ ਪਟਿਆਲੇ ਦੇ ਲੋਕਾਂ ਨੂੰ ਫੋਨ ਕਰਨਾ ਪੈਂਦਾ, ਮੈਨੂੰ ਸਾਗ ਦੇ ਦਿਓ। ਨਾਲੇ ਸਰਦਾਰ ਸਾਹਿਬ ਜਾਂਦੇ ਨੇ, ਜੇ ਸਾਗ ਵਾਲਾ ਨਹੀਂ ਹੁੰਦਾ, ਜੇ ਇਹ ਜਾਂਦੇ ਨੇ ਸਾਗ ਵਾਲਾ ਨਹੀਂ ਹੁੰਦਾ, ਜੇ ਇਹ ਬਟੂਆ ਲੈ ਜਾਂਦੇ ਨੇ, ਜੇ ਸਾਗ ਹੁੰਦਾ ਤਾਂ ਇਹ ਬਟੂਆ ਭੁੱਲ ਜਾਂਦੇ ਨੇ। ਚਲੋ ਜੀ, ਤੇ ਹਲੇ ਸਾਗ ਨਹੀਂ ਬਣਾਇਆ, ਦਸੰਬਰ ਦਾ ਮਹੀਨਾ ਆ ਗਿਆ, ਪੋਹ ਚੜ੍ਹ ਗਿਆ, ਉਹ ਲੈ ਮੱਘਰ ਸਾਰਾ ਹੀ ਲੰਘ ਗਿਆ, ਪੋਹ ਵੀ ਚੜ੍ਹ। ਲਓ ਜੀ, ਸਾਗ ਚੀਰ ਕੇ ਸਮਾਰ ਕੇ ਧਰਤਾ ਹਾਰੇ 'ਚ, ਹੋ ਤਾਂ ਲੇਟ ਹੀ ਗਏ, ਹਾਰੇ 'ਚ ਧਰਤਾ। ਹੌਲੀ ਹੌਲੀ ਧੂੰਆਂ ਵੜੂਗਾ ਇਹਦੇ 'ਚ। ਧਰਤਾ, ਸਮਾਰਤਾ, ਗੋਹੇ ਲਾਤੇ ਨੇ, ਰਿੱਝਦਾ ਦੇਖਦੀ ਹਾਂ ਫਿਰ, ਇੰਨੇ ਕੰਮ ਕਾਰ ਕਰਦੇ ਹਾਂ ਆਪਾਂ। ਤੇ ਅੰਦਰ ਲੋ ਜੀ ਧਰਿਆ ਗਿਆ, ਨੂਣ ਪਾਤਾ ਤੇ ਮਿਰਚ ਫੇਰ ਪਾਉਂਗੀ ਦੇਖ ਕੇ। ਲੋ ਜੀ, ਘਿਓ ਪਾ ਲਿਆ, ਲਗਾਈਏ ਤੜਕਾ ਹੁਣ ਆਪਾਂ ਸਾਗ ਨੂੰ। ਦੇਸੀ ਘਿਓ ਦਾ ਅੱਜ ਤੜਕਾ ਲਗਾਉਣੇ, ਭਰ ਲਈ ਹੁਣ ਡੁੱਲੂ।
ਮਨ, ਮਨੋ।
ਤੂੰ ਉਰੇ ਬੈਠ ਉੱਪਰ, ਉਰੇ ਬੈਠ ਉੱਪਰ। ਤੂੰ ਉਰੇ ਆ, ਮਾਨੋ ਆ ਜਾ। ਇੱਥੇ ਬੈਠ, ਇੱਥੇ। ਦੇਖੀ, ਥੋੜ੍ਹੀ ਜਿਹੀ ਗਾਹਾਂ ਹੋ।
ਤੂੰ ਇੱਧਰ ਆ ਓਏ।
ਉਰਾਂ ਨੂੰ ਹੋ ਜਾ, ਉਰਾਂ ਨੂੰ ਹੋ, ਇੱਥੇ ਹੋ ਲਵੇ। ਉਰੇ ਬਹਿ ਜਾ, ਉਰੇ ਲਵੇ ਬਹਿ ਜਾ।
ਉੱਪਰ ਠੀਕ ਆ।
ਦੇਖੀ, ਆਹ ਕਾਹਤੋਂ ਆਉਂਦੇ ਨੇ ਇੰਨੇ ਪਿੱਛੇ 36, 57?
ਇਹ ਨੰਬਰ ਆਉਂਦੇ ਹੋਣਗੇ। ਲਓ ਜੀ, ਹੁਣ ਘੋਟਾਂ ਇਹਨੂੰ ਮੈਂ। ਉੱਧਰ ਧਰਤਾ ਦੁੱਧ ਹਾਰੇ 'ਚ ਤੇ ਸਾਗ ਆਪਣਾ ਰਿੱਝ ਗਿਆ ਵਧੀਆ। ਤੇ ਕੁਛ ਰਾਤ ਰਿੰਨ੍ਹਿਆ, ਕੁਛ ਮੈਨੂੰ ਸਬਰ ਨਹੀਂ ਆਇਆ, ਮੈਂ ਸਵੇਰੇ ਫੇਰ ਧਰਿਆ। ਹੁਣ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ ਸੰਗਰਾਂਦ ਤੇ, ਉੱਥੋਂ ਆ ਕੇ ਤੇ ਹੁਣ ਆ ਗਈ ਮੈਂ 1:30 ਵਜੇ। ਦੇਖ, ਵਧੀਆ ਰਿੱਝ ਗਿਆ ਕਿ ਨਹੀਂ? ਘੁਲ ਗਿਆ ਵਧੀਆ। ਸਾਜਰੇ ਧਰਨ ਦਾ ਹਾਰੇ 'ਚ ਵਧੀਆ, ਨਾਲੇ ਚੁੱਲ੍ਹੇ 'ਚ ਬਾਰ ਬਾਰ ਡੱਕਾ ਗੋਹੇ ਆਹ ਹੋ ਜਾਂਦੀ ਆ। ਹੁਣ ਪਾਉਂਦੇ ਆ ਮਸਾਲਾ ਪੈ ਜੂਗਾ ਵਿੱਚ, ਹਨਾ, ਭਰ ਜੂ ਵਧੀਆ। ਹੁਣ ਫਿਰ ਹਾਰੇ 'ਚ ਧਰ ਦੂੰਗੀ। ਇਹਨੇ ਹਾਰੇ 'ਚ ਦੁੱਧ ਧਰ ਤੇ ਇੱਥੇ ਅੱਗ ਮਚਾ ਕੇ, ਨਾਲੇ ਤਾਂ ਕਰ ਲੂੰਗੀ, ਮਸਾਲਾ ਰਲਾ ਲੂੰਗੀ ਵਿੱਚ, ਨਾਲੇ ਰੋਟੀ ਲਾ ਲੂੰਗੀ ਦੋ ਦੋ ਮੱਕੀ ਦੀਆਂ, ਹਨਾ। ਸਾਜਰੇ ਰਿੱਝ ਗਿਆ ਵਧੀਆ, ਵਧੀਆ ਰਿੱਝ ਗਿਆ। ਗੰਦਲਦਾਰ ਪੱਤੇ ਦਾ ਫਰਕ ਹੁੰਦਾ ਸਾਗ ਦਾ ਦੇ ਫਿਰ ਵੀ। ਕੱਟ ਕੇ ਬਣਾ ਦੀ। ਬੰਦ ਕਰੀ। ਨੈਂਸੀ।
ਤੇ ਲਓ ਜੀ, ਆਲਣ ਪਾ ਤਾ, ਘੋਟ ਤਾ, ਸਮਾਰ ਤਾ। ਇਹ ਮਸਾਲਾ ਆਪਾਂ ਕਰ ਲਿਆ ਸੀਗਾ ਰਾਤ ਹੀ। ਮੈਨੂੰ ਇਹ ਸੀਗਾ ਮੈਂ ਆਲਣ ਪਾ ਲੂੰਗੀ, ਫਿਰ ਮੇਰਾ ਮੂਡ ਨਹੀਂ ਬਣਿਆ, ਮੈਨੂੰ ਲੱਗਿਆ ਨਹੀਂ ਵੀ ਵਧੀਆ ਸਾਗ ਰਿੱਝਿਆ, ਕਿਉਂਕਿ 1:30 ਵਜੇ ਤਾਂ ਧਰਿਆ ਸੀਗਾ ਲੇਟ। ਫਿਰ ਮੈਂ ਕਿਹਾ ਛੱਡ ਪਰੇ, ਰਾਤ ਸਬਜ਼ੀ ਬਣਾ ਲਈ, ਗਾਜਰਾਂ ਦੀ ਪਈ ਸੀ, ਉਹ ਖਾ ਲਈ। ਮੈਂ ਕਿਹਾ ਹੁਣ ਸਵੇਰੇ ਹੀ ਰਲਾਉਂਗੀ। ਸਵੇਰੇ ਗੁਰਦੁਆਰਾ ਸਾਹਿਬ ਚਲੇ ਗਏ, ਆ ਕੇ ਹੁਣ ਆਲਣ ਪਾ ਦਾਂ, ਕੰਮ ਨਿਬੇੜਤਾ, ਕੱਪੜੇ ਧੋ ਗਈ, ਪਾ ਗਈ ਸੀਗੀ ਕੁਛ ਕੁਛ ਆ ਕੇ ਪਾਏ ਜਿਹੜੇ ਰਹਿ ਗਏ ਤੇ। ਤੇ ਹੁਣ ਠੰਡ ਕਰਕੇ ਜੰਮ ਗਿਆ, ਘਿਓ ਜੰਮ ਗਿਆ, ਦੇਸੀ ਘਿਓ ਚ ਲਾਇਆ ਸੀਗਾ ਤੜਕਾ, ਇਹ ਜੰਮ ਗਿਆ। ਤੇ ਹੁਣ ਇਹਦੇ 'ਚ ਪਾ ਕੇ ਰਲਾ ਦੂੰ, ਕੜਸੀ ਫੇਰ ਦੂੰ, ਇੰਨੇ ਰਿੱਝੂਗਾ। ਤੇ ਫਿਰ ਧਾਰਾਂ ਧੂਰਾਂ ਕੱਢ ਕੇ ਫਿਰ ਚਲੋ ਰੋਟੀ ਲਾ ਦਾਂਗੇ ਸ਼ਾਮ ਨੂੰ ਚੁੱਲ੍ਹੇ 'ਤੇ, ਫਿਰ ਗਰਮ ਕਰ ਲੂੰ। ਇਹਨੇ ਘੋਟਦਾ ਇਹਨੂੰ ਮੈਂ ਹੁਣ ਸਮਾਰ ਕੇ ਵਿੱਚ ਰਲਾ ਦਾਂ ਇਹ ਮਸਾਲਾ। ਮਸਾਲਾ ਵਧੀਆ ਖੁੱਲ੍ਹਾ ਬਣਾ ਲਿਆ ਤੀ ਮੈਂ, ਪਿਆਜ਼, ਅਦਰਕ, ਹਰੀਆਂ ਮਿਰਚਾਂ ਰਗੜ ਕੇ ਖਾਸੇ ਗੱਠੇ ਪਾ ਲਏ। ਚਲੋ ਨਾਲੇ ਦੇ ਆਵਾਂਗੇ ਮਾਹੀ ਉਹਨਾਂ ਨੂੰ ਕੱਲ੍ਹ ਨੂੰ, ਖਾ ਲੈਣਗੇ ਜਵਾਕ ਨੰਨੇ ਮੁੰਨੇ। ਬਾਹਰੋਂ ਹੁਣ ਗੋਹੇ ਲਿਆਉਣੇ ਨੇ ਹੋਰ। ਚਾਬੀ ਉੱਪਰ ਆ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਜਿੰਦਾ ਕਿਹਨੇ ਲਾਇਆ ਤੀ?
ਜਿੰਦਾ ਤਾਂ ਮੈਂ ਲਾ ਕੇ ਗਈ ਤੀ ਜਾਂਦੀ ਹੋਈ।
ਚਾਬੀ ਕਿੱਥੇ ਹੈ?
ਚਾਬੀ ਹੁਣ ਮੈਂ ਤਾਂ ਅੰਦਰ ਰੱਖਦਾ ਨਹੀਂ ਹੁੰਦੀ ਆ।
ਰਾਤ ਨੂੰ ਅੰਦਰ ਰੱਖਿਆ ਕਰੂੰਗਾ, ਇੱਥੇ ਪੱਥਰ ਉੱਲੇ ਰੱਖਤੀ ਇਹਦੇ ਮੂਹਰੇ ਗੁੜ। ਚਲ ਕੋਈ ਨਾ।
ਜਦ ਮੈਂ ਪਤਾ ਨਹੀਂ ਅੰਦਰ ਹੀ ਧਰ ਗਈ ਜਾਂਦੀ ਹੋਈ ਗੁਰਦੁਆਰੇ।
ਮੈਂ ਤਾਂ ਬੰਦ, ਚਲੋ।
ਚਲ ਬਸ। ਫਿਰ ਉਰੇ ਧਰਤੀ ਹੋਊ, ਦੇਖਦੀ ਆ ਮੈਂ, ਹੇਠਾਂ ਨਾ ਹੋਵੇ। ਉਹਦੇ ਉੱਪਰ ਹੁਣੇ ਆ ਜਾ। ਹਾਂ, ਹੁਣ ਤੂੰ ਅੰਦਰ ਵੜਨ ਲੱਗ ਗਿਆ। ਚੱਲ ਨਿਕਲ ਬਾਹਰ, ਚੱਲ।
ਚੱਲ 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 ਚੱਲ। ਨਹੀਂ ਜੇ ਹੁਣ ਅੰਦਰ ਵੜ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ। ਲੈ ਬਾਹਰ ਨਿਕਲ ਗਈ ਮੈਂ, ਪਤਾ ਹੀ ਨਹੀਂ ਲੱਗਿਆ ਤਾਂ ਭਾਂਡੇ ਖੜਕੇ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕੌਣ ਖੜਕਾਉਂਦਾ ਭਾਂਡੇ। ਲੈ ਚੱਲ ਚੱਲ, ਤਾਂ ਪੰਗਾ ਖਾਨਾ ਹੋ ਗਿਆ, ਭਜਾਉਣੇ ਪਿਆ ਕਰਨਗੇ ਹੁਣ। ਨਾਲੇ ਦੁੱਧ ਪਾਇਆ ਪਿਆ। ਲਓ ਜੀ, ਹੁਣ ਕੱਪੜੇ ਧੋ ਤੇ, ਚੱਲ ਫਿਰ ਵੀ 3:30 ਵੱਜ ਗਏ ਕੱਪੜੇ ਧੋਂਦੀ ਨੂੰ। ਪਹਿਲਾਂ ਸਾਗ ਸਮਾਰਿਆ, ਦੁੱਧ ਧਰਿਆ ਹਾਰੇ 'ਚ, ਦੁੱਧ ਗਰਮ ਕਰਕੇ ਉੱਧਰ ਧਰਤਾ ਅਤੇ ਹੁਣ ਆਲਣ ਪਾ ਕੇ ਸਮਾਰ ਕੇ ਰੱਖਤਾ, ਇੰਨੇ ਰਿੱਝ ਜੂਗਾ ਮਾੜਾ ਜਿਹਾ, ਫਿਰ ਦੁਬਾਰੇ ਦੁੱਧ ਧਰ ਦੂੰ। ਉਬਾਲੀ ਆ ਗਈ ਵੀ ਹੁਣ ਜ਼ਿਆਦਾ ਗੋਹਾ ਤੇ ਅੱਗ ਸੀਗਾ ਸੇਕ, ਉਹਦੇ ਕਰਕੇ ਫਿਰ ਮੈਂ ਉੱਧਰ ਧਰਤਾ, ਆਲਣ ਪਾ ਤਾ, ਕੰਮ ਨਿਬੜ ਗਿਆ, ਫਰੀ ਹੋ ਗਈ। ਕੱਪੜੇ ਲਾਹੂੰਗੀ ਲੇਟ ਹੁਣ ਮੈਂ, ਇੰਨੇ ਕੱਪੜੇ ਸੁੱਕੀ ਜਾਣਗੇ, ਹਵਾ ਲੱਗ ਜੂਗੀ, ਸਾਰੇ ਧੋਤੇ ਗਏ, ਨਿਬੜ ਗਿਆ। ਅਤੇ ਹੁਣ ਜਾਂਦੇ ਆਪਾਂ ਧਾਰਾਂ 'ਚ, ਮੱਝਾਂ 'ਚ, 4:30 ਜਾਵਾਂਗੇ ਮੱਝਾਂ 'ਚ। ਇੰਨੇ ਸਾਗ ਰਿੱਝ ਜੂ, ਨਾਲੇ ਆਲਣ ਪਾ ਕੇ ਸਮਾਰ ਕੇ ਮਸਾਲਾ ਰਲਾ ਤਾ ਇਹਦੇ ਵਿੱਚ, ਸਾਰਾ ਕੰਮ ਨਿਬੜਿਆ, ਕੰਪਲੀਟ ਹੋ ਗਿਆ ਆਪਣਾ। ਅਤੇ ਹੁਣ ਉਹ ਤੋਂ ਆ ਕੇ ਬਾਅਦ ਧਾਰ ਕਢਾ ਕੇ ਆ ਕੇ ਫੇਰ ਰੋਟੀ ਲਾਹਾਂਗੇ। ਹੁਣ ਤਾਂ ਨਿਗਾਹ ਰੱਖਣਾ ਪਿਆ ਕਰੂਗੀ। ਆਹ ਨਹੀਂ ਵੜਦਾ, ਉਹ ਵੜਦਾ ਹਨੇਰੀ, ਤਾਂ ਪਤਾ ਹੀ ਨਹੀਂ ਲੱਗਦਾ ਕਦ ਅੰਦਰ ਵੜ ਜਾਂਦਾ। ਹੁਣ ਕਿੱਧਰ ਗਿਆ? ਧੁੱਪੇ ਉਹ ਬਹਿ ਗਿਆ ਜਾ ਕੇ ਧੁੱਪੇ, ਉਹਦਾ ਅੰਦਰ ਵੜ ਜਾਂਦਾ। ਇੱਕ ਦਿਨ ਪਹਿਲਾਂ ਵੀ, ਹੁਣ ਵੀ। ਮੈਂ ਕਿਹਾ ਪਤਾ ਨਹੀਂ ਕੌਣ ਭਾਂਡੇ ਖੜਕਾਉਂਦਾ, ਧਿਆਨ ਰੱਖਣਾ ਪਿਆ ਕਰੂ। ਇੱਕ ਦਰਵਾਜ਼ਾ ਹੌਲੀ ਲੱਗਦਾ, ਉਹਦੇ ਕਰਕੇ ਪਤਾ ਹੀ ਨਹੀਂ ਲੱਗਿਆ। ਤੇ ਲੋ ਜੀ, ਅੱਜ ਧੁੱਪ ਬੜੀ ਆ। ਚਲ ਰਿੱਝਦਾ ਇੰਨੇ ਸਾਗ ਫੇਰ ਲਾਹੂੰਗੀ। ਲਓ ਜੀ, ਸਰ੍ਹੋਂ ਦਾ ਸਾਗ, ਵਿੱਚ ਹੋਵੇ ਦੇਸੀ ਘਿਓ ਜਾਂ ਮੱਖਣ, ਟੇਸਟੀ ਟੇਸਟੀ, ਨਾਲ ਹੋਵੇ ਮੱਕੀ ਦੀ ਰੋਟੀ ਤੇ ਨਾਲ ਹੋਵੇ ਪਿਆਜ਼ ਤੇ ਆਦੇ ਦਾ ਗਾਜਰ ਦਾ ਅਚਾਰ। ਤੇ ਲਓ ਜੀ, ਆਪਾਂ ਤਾਂ ਹੁਣ ਖਾ ਲੈਣੇ ਇੱਕ ਅੱਧੀ ਰੋਟੀ, ਜਦ ਨੂੰ ਉਹ ਆਉਣਗੇ ਦੇਖਦੇ ਹਾਂ ਕਿਹੋ ਜਿਹਾ ਬਣਿਆ, ਵਧੀਆ ਬਣਿਆ। ਜ਼ੋਰ ਤਾਂ ਬਹੁਤ ਲਾਇਆ, ਬਾਕੀ ਖਾ ਕੇ ਪਤਾ ਲੱਗੂਗਾ ਵੀ ਕਿਹੋ ਜਿਹਾ ਬਣਿਆ, ਹੈ ਨਾ। ਤੇ ਲਓ ਜੀ, ਟੇਸਟੀ ਟੇਸਟੀ, ਜਿਹਨੇ ਆਉਣਾ ਆ ਜਾਓ, ਖਾ ਲਓ, ਜਿਹਨੇ ਖਾਣਾ ਆ ਜਾਓ, ਭੱਜਿਓ।